ਮੈਂ ਚੇਰ ਤੁਹਾਨੂੰ ਸੱਚ ਦੱਸ ਰਿਹਾ ਮੈਂ ਅਸੀਂ ਇਸ ਧਰਤੀ ਤੇ ਜੋ ਕੁਝ ਬੋ ਰਿਹਾ ਇਹ ਵੇਰਥ ਨਹੀਂ ਜਾ ਰਿਹਾ ਤੁਸੀਂ ਪਰਮੇਸ਼ਰ ਦੇ ਨਾਲ ਚੱਲ ਰਹੇ ਹੋ ਉਹਦੇ ਕੰਮਾਂ ਨੂੰ ਕਰ ਰਹੇ ਹੋ ਚੇਰ ਚ ਦਾ ਹਿੱਸਾ ਬਣ ਰਹੇ ਹੋ ਮੈਂ ਤੁਹਾਨੂੰ ਸੱਚ ਦੱਸ ਰਿਹਾ ਇੱਕ ਦਿਨ ਆਣਾ ਤੁਹਾਨੂੰ ਰੀਅਲਾਈਜ਼ ਹੋਏਗਾ ਕਿ ਤੁਸੀਂ ਅੱਜ ਜਿਸ ਵੀ ਜਗ੍ਹਾ ਤੇ ਹੋ ਇਸ ਕਾਰਨੋਂ ਕਿਉਂਕਿ ਤੁਸੀਂ ਪ੍ਰਭੂ ਨਾਲ ਵਫਾਦਾਰ ਬਣੇ ਹੋ ਐਨ ਐਚੀ ਇਟ ਥੀ ਵੀ ਯੂ ਕਮਸ ਟੂ ਅ ਵਨ ਪੁਆਇੰਟ ਇਨ ਯੋਰ ਲਾਈਫ ਥੈਟ ਯੂ ਰੀਅਲਾਈਜ਼ ਔਫ ਵਾਟਐਵਰ ਯੂ ਹਵ ਬਿਕਮ ਇਟ ਇਜ਼ ਬਿਕੋਜ਼ ਯੂ ਆਫ ਗੋਡ ਔਰ ਮੇਰਾ ਇੱਕ ਫੇਥ ਹੈ ਅਸੀਂ ਜੋ ਕੁਝ ਇਸ ਧਰਤੀ ਤੇ ਬੋਰੇ ਆਂ ਐਂਡ ਇਟਸ ਮਾਈ ਫੇਥ ਆ ਵੋ ਐਵਰ ਪਲਾਂਟਿੰਗ ਔਨ ਦਿਸ ਅਸੀਂ ਨੂੰ ਸੋ ਗੁਣਾ ਕਟਾਂਗੇ ਐਂਡ ਵੀ ਵਿਲ ਰੀਪ ਇਨ ਹੰਡਰਡ ਫੋਲਡਸ ਔਰ ਅਸੀਂ ਜੈਸੇ ਵੀ ਕਾਰਨ ਚਾਹੀ ਅਸੀਂ ਦੁੱਖ ਚ ਐ ਚਾਹੀ ਪ੍ਰੋਬਲਮ ਚ ਟ੍ਰਬਲ ਦੇ ਵਿੱਚ ਹੋਣ ਦੇ ਬਾਵਜੂਦ ਵੀ ਜਦੋਂ ਅਸੀਂ ਪ੍ਰਭੂ ਦੇ ਘਰ ਆ ਰਹੇ ਹਾਂ ਐਂਡ ਇਵਨ ਵੈਨ ਵੀ ਇਨ ਸ਼ੋਬੂਜ਼ ਵੇਰ ਸੈਡਨੈਸ ਵੇਰ ਇਨ ਸੋਰੋ ਬਟ ਸਟੀਲ ਵੀ ਐਂਟਰ ਦ ਪ੍ਰੈਜ਼ੈਂਸ ਔਫ ਗੋਡ ਮੈਂ ਇੱਕ ਫੇਥ ਕਰਦਾ ਉਹ ਦਿਨ ਆਏਗਾ ਜਦੋਂ ਯੀਸ਼ੂ ਮਸੀਹ ਸਾਨੂੰ ਇਹਨਾਂ ਗੱਲਾਂ ਦੇ ਲਈ ਆਨਰ ਕਰੇਗਾ ਆਈ ਹੈਵ ਦ ਫੇਥ ਦੈ ਦ ਡ